ਜਸਵੀਰ ਸਿੰਘ ਜੱਸੀ ਦਾ ਇੱਕ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਸਾਰੀ ਇਸ ਸਰਦਾਰ ਜੀ 3 ਦੀ ਕੰਟਰੋਵਰਸੀ ਦੇ ਵਿੱਚ ਇੱਕ ਬਿਆਨ ਦਿੱਤਾ ਹੈ ਤੇ ਉਹਨਾਂ ਦੇ ਬਿਆਨ ਨੂੰ ਤੁਸੀਂ ਕਿਵੇਂ ਵੇਖਦੇ ਹੋ ਇਹ ਵੀ ਤੁਸੀਂ ਦੱਸਿਓ ਪਰ ਸਭ ਤੋਂ ਵੱਡੀ ਗੱਲ ਸਰਦਾਰ ਜੀ 3 ਨੂੰ ਲੈ ਕੇ ਜੋ ਜਸਵੀਰ ਸਿੰਘ ਜੱਸੀ ਦਾ ਜੋ ਬਿਆਨ ਆ ਉਸ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਦੋਰੇ ਮਾਪ ਡੰਡ ਕਿਉਂ ਪਾਕਿਸਤਾਨ ਦੀਆਂ ਤਰਜਾਂ ਤੇ ਉਹਨਾਂ ਦੇ ਲਫ਼ਜ਼ ਅਸੀਂ ਚੋਰੀ ਕੀਤੇ ਨੇ ਤੇ ਉਹ ਸਭ ਹਟਾ ਦੇਣੇ ਚਾਹੀਦੇ ਨੇ ਤੇ ਉਹਨਾਂ ਨੇ ਕਿਹਾ ਕਿ ਪਾਕਿਸਤਾਨੀ ਕਲਾਕਾਰਾਂ ਦੇ ਨਾਲ-ਨਾਲ ਉਹਨਾਂ ਨੇ ਇਹ ਵੀ ਬਿਆਨ ਦਿੱਤਾ ਕਿ ਸਪੋਟੀਫਾਈ ਹੋ ਗਿਆ YouTube ਹੋ ਗਿਆ ਕਿ ਜੋ ਗਾਣੇ ਨੇ ਉਹਨਾਂ ਦੇ ਹੱਕ ਉਹਨਾਂ ਦਾ ਹੋਰ ਉਹਨਾਂ ਨੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਉਣੇ ਆ ਮੈਂ ਦੇਖਿਆ ਸੀ ਸੋਸ਼ਲ ਮੀਡੀਆ ਤੇ ਕਿ ਹੁਣ ਜੀ ਦਸਾਂ ਮੈਂ ਵੀ ਫਿਲਮਾਂ ਦਾ ਬੜਾ ਵਾਧਾ ਹੋ ਰਿਹਾ ਹੈ ਕਿ ਜਿਹਦੇ ਵਿੱਚ ਪਾਕਿਸਤਾਨੀ ਆਰਟਿਸਟ ਹੈ ਤੇ ਸਾਨੂੰ ਆਪਾਂ ਸੈਂਟੀਮੈਂਟ ਦੇ ਕਦਰ ਵੀ ਕਰਦੇ ਆ ਦੇਸ਼ ਭక్తి ਹੋਣੀ ਚਾਹੀਦੀ ਆਪਣੇ ਦੇਸ਼ ਨਾਲ ਪਿਆਰ ਹੋਣਾ ਚਾਹੀਦਾ ਤੇ ਉਹ ਆਪਣੇ ਦੇਸ਼ ਦੇ ਨਾਲੋਂ ਖੜਨਾ ਚਾਹੀਦਾ ਪਰ ਮੈਨੂੰ ਇਹ ਗੱਲ ਨਹੀਂ ਸਮਝ ਲੱਗੀ ਕਿ ਦੂਰੇ ਮਾਪਦੰਡ ਕਿਉਂ ਇਹ ਤੁਸੀਂ ਇੰਨਾ ਚਾਹੁੰਦੇ ਹੋ ਕਿ ਕੋਈ ਵੀ ਪਾਕਿਸਤਾਨੀ ਜਿਹੜੇ ਆਰਟਿਸਟ ਹੈ ਉਹਨਾਂ ਦੇ ਗਾਣਿਆਂ ਦੀ ਐਕਟਿੰਗ ਇਹ ਸਿਰਫ ਨਹੀਂ ਆਪਦੇ ਮਤ ਨਹੀਂ ਗਾਣਾ ਚਾਹੁੰਦੇ ਜਾਂ ਇਹ ਐਂਟਰਟੇਨਮੈਂਟ ਚਾਹੁੰਦੇ ਤੇ ਫਿਰ ਉਸ 80% ਗਾਣੇ ਜਿਹੜੇ ਆਪਣੀ ਇੰਡਸਟਰੀ ਦੇ ਨੇ ਉਹ ਜਾਂ ਪਾਕਿਸਤਾਨੀਆਂ ਤਰ੍ਹਾਂ ਚੋਰੀ ਨੇ ਜਾਂ ਉਹਦੇ ਦੱਸ ਚੋਰੀ ਨੇ ਜਾਂ ਉਹਨਾਂ ਦੇ ਪੂਰੇ ਪੂਰੇ ਗਾਣੇ ਹੀ ਚੋਰੀ ਨੇ ਜਾਂ ਫਿਰ ਸਾਰੇ ਜੁਨੇ ਆਰਟਿਸਟ ਨੇ ਉਹਨਾਂ ਦੇ ਗਾਇਉ ਹੋਏ ਗਾਣੇ ਨੇ ਫਿਲਮਾਂ ਦੇ ਵਿੱਚ ਜਿੰਨੇ ਵੀ ਹਿੱਟ ਗਾਣੇ ਨੇ ਉਹ ਤੁਹਾਡੇ ਹੋਣ ਉਸ ਦੇਸ਼ ਦੇ ਕਲਾਕਾਰਾਂ ਦੇ ਗਾਣੇ ਨੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਾਮ ਦੀ ਤੇ ਲਿਸਟ ਹੀ ਬਹੁਤ ਜ਼ਿਆਦਾ ਲੰਬੀ ਸੋ ਦੋਹਰੇ ਮਾਫਦਾਨ ਕਿਉਂ ਫਿਰ ਜਾਂ ਤਾਂ ਪੂਰੇ ਗਾਣੇ ਬੰਦ ਕਰਾਓ YouTube ਤੋਂ ਪੂਰੇ ਗਾਣੇ ਉਡਵਾਓ Spotify ਤੋਂ ਉਡਵਾਓ ਜਾਂ ਬੋਰਜੇ ਡਿਜੀਟਲ ਪਲੇਟਫਾਰਮ ਹੈ ਫਿਰ ਉੱਥੋਂ ਸਾਰੇ ਗਾਣੇ ਚੁੱਕੋ ਇਦਾਂ ਨਹੀਂ ਕਿ ਤੁਸੀਂ ਕਿਸੇ ਵੀ ਇੱਕ ਆਰਟਿਸਟ ਨੂੰ ਲੈ ਕੇ ਤੇ ਉਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਬਾਕੀ ਦੀਆਂ ਚੀਜ਼ਾਂ ਇਹ ਤਾਂ ਉਹੀ ਗੱਲ ਹੋ ਗਈ ਜੀ ਤੁਹਾਨੂੰ ਕੋਈ ਬੰਦਾ ਆ ਤੁਹਾਡੇ ਘਰ ਕੋਈ ਕੋਈ ਚੀਜ਼ ਖਾਣ ਨੂੰ ਦੇਣ ਆਇਆ ਤੇ ਤੁਸੀਂ ਬਾਅਦਸ ਕਹਿਣ ਲੱਗੇ ਕਿ ਉਹ ਦੁਸ਼ਮਣ ਹੈ ਜੇ ਪਰ ਤੁਸੀਂ ਉਹਦੀ ਚੀਜ਼ ਜਿਹੜੀ ਦਿੱਤੀ ਹੋਈ ਆ ਉਹ ਖਾਣਾ ਮਠਾਈਆਂ ਦਿਖਾਈ ਜਾ ਰਹੇ ਉਹਨੂੰ ਗਾਣਾ ਕਿੱਡੇ ਜਾ ਰਹੇ ਕਿ ਨਹੀਂ ਨੇ ਇਸ ਬੰਦੇ ਨੂੰ ਕਰਨੀ ਬੰਦੇ ਨਾਲ ਇਸ ਬੰਦੇ ਨੂੰ ਪਰ ਉਹਦੀਆਂ ਜਿਹੜੀਆਂ ਮਠਾਈਆਂ ਖਾਣਾ ਜਾਂ ਫਰੂਟ ਹਨ ਕੁਝ ਵੀ ਜੋ ਦੇ ਕੇ ਗਿਆ ਮੈਂ ਜਿਸ ਐਗਜ਼ਾਮਪਲ ਤੇ ਉਹ ਤੁਸੀਂ ਖਾਈ ਜਾ ਸਕਦੇ ਇਹ ਬਹੁਤ ਹੀ ਅੰਖ ਵਾਲੀ ਗੱਲ ਹੈ ਅੰਖ ਜਿਹੜੀ ਹੈ ਨਾ ਉਹ ਤਾਂ ਜਾਂ ਫਿਰ 100% ਅੰਖ ਹੁੰਦੀ ਹੈ ਜਾਂ ਫਿਰ ਵੀ% ਜਿਹੜੀ ਤੁਹਾਨੂੰ ਸੂਟ ਕਰਦੀ ਹੈ ਉਹ ਤੁਸੀਂ ਅੰਖ ਰੱਖ ਲੋ ਜਿਹੜੀ 80% ਸੂਰ ਨਹੀਂ ਕਰਦੀ ਉਹਨੂੰ ਤੁਸੀਂ ਨਕਾਰ ਦਿਓ ਸੋ ਧਿਆਨ ਦੇ ਇਸ ਗੱਲ ਦੇ ਉੱਤੇ ਜੇ ਕਰਨਾ ਪੈਂਦਾ ਫਿਰ ਪੂਰੀ ਤਰ੍ਹਾਂ ਹੀ ਬੈਂਡ ਕਰੋ ਸਾਰੀ ਦੁਨੀਆ ਦਾ ਕੰਟੈਂਟ ਜਿਹੜਾ ਉਹ ਉਹਦੇ ਤੇ ਸਟੱਡੀਲ ਕਰੋ ਨਾ ਤੁਸੀਂ ਇੱਕ ਇੱਕ ਆਰਟਿਸਟ ਤੇ ਫਿਲਮਾਂ ਕਿਉਂ ਬੈਂਡ ਕਰਦੇ ਜਾਏ ਕਿ ਕਾਰਿਸ਼ਮੀ ਨੂੰ ਨੁਕਸਾਨ ਕਰਨਾ ਚਾਹੀਦਾ ਥੈਂਕ ਯੂ ਸਰ ਸਸਿ